ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਬਾਂਦਰ ਤੇ ਗਧੇ ਦੀ ਹਾਸਿਆ ਭਰੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਪੰਜਾਬ ਦੇ ਇੱਕ ਛੋਟੇ ਪਿੰਡ ਵਿੱਚ ਮੰਗੂ ਗਧਾ ਤੇ ਚੰਨੀ ਬਾਂਦਰ ਰਹਿੰਦੇ ਸਨ। ਦੋਵੇਂ ਬੜੇ ਪੱਕੇ ਯਾਰ ਸਨ, ਜਿਵੇਂ ਚਾਹ ਤੇ ਪਕੌੜੇ। ਪਰ ਜਦੋਂ ਇੱਕ ਗਲਤ ਹੋ ਜਾਂਦਾ ਸੀ ਤਾਂ ਚਾਹ ਵੀ ਠੰਡੀ ਤੇ ਪਕੌੜੇ ਵੀ ਜਲੇ ਹੋਏ ਮਿਲਦੇ ਸਨ। ਮੰਗੂ ਗਧਾ ਸਾਰਾ ਦਿਨ ਮਾਲਕ ਦੇ ਬੋਝ ਚੁੱਕ-ਚੁੱਕ ਕੇ ਥੱਕ ਜਾਂਦਾ ਸੀ। ਦੂਜੇ ਪਾਸੇ ਚੰਨੀ ਬਾਂਦਰ ਆਲਸੀ ਤੇ ਚਲਾਕ, ਦਿਨ ਰਾਤ ਦਰੱਖਤਾਂ 'ਤੇ ਝੂਲਦਾ ਤੇ ਲੋਕਾਂ ਦੇ ਘਰਾਂ 'ਚੋਂ ਫਲ ਚੋਰੀ ਕਰ ਲੈਂਦਾ ਸੀ। ਇੱਕ ਦਿਨ ਮੰਗੂ ਨੇ ਕਿਹਾ, "ਓਏ ਚੰਨੀ, ਤੈਨੂੰ ਕੋਈ ਕੰਮ ਨਹੀਂ? ਮੈਂ ਸਾਰਾ ਦਿਨ ਪਿੱਠ ਤੇ ਲੱਤਾਂ ਟੁੱਟ ਜਾਂਦੀਆਂ ਨੇ, ਤੂੰ ਤਾਂ ਸਿਰਫ਼ ਕੇਲੇ ਚੋਰੀ ਕਰਦਾ ਫਿਰਦਾ ਏਂ।" ਚੰਨੀ ਹੱਸ ਪਿਆ। "ਮੰਗੂ, ਦਿਮਾਗ ਨਾਲ ਕੰਮ ਕਰ, ਮਿਹਨਤ ਨਹੀਂ। ਮੇਰੇ ਕੋਲ ਇੱਕ ਐਡਾ ਆਈਡੀਆ ਆਇਆ ਏ ਕਿ ਦੋਵੇਂ ਅਮੀਰ ਹੋ ਜਾਵਾਂਗੇ।" ਮੰਗੂ ਦੀਆਂ ਅੱਖਾਂ ਖਿੜ ਗਈਆਂ। "ਕੀ ਆਈਡੀਆ ਹੈ?" ਚੰਨੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਪਿੰਡ ਦੇ ਮੇਲੇ 'ਚ ਇੱਕ ਬਾਬਾ ਆਇਆ ਏ। ਲੋਕ ਕਹਿੰਦੇ ਨੇ ਜੋ ਉਸ ਨੂੰ ਖੁਸ਼ ਕਰ ਦੇਵੇ, ਉਸ ਨੂੰ ਸੋਨੇ ਦਾ ਸਿੱਕਾ ਦਿੰਦਾ ਏ। ਅਸੀਂ ਕੋਈ ਨਾਟਕ ਕਰੀਏ, ਤੂੰ ਗਧਾ ਨਹੀਂ, ਰਾਜਾ ਬਣੀਂ ਤੇ ਮੈਂ ਤੇਰਾ ਮੰਤਰੀ। ਚੱਲਾਂਗਾ।" ਮੰਗੂ ਸੋਚਣ ਲੱਗਾ, "ਮੈਂ ਰਾਜਾ?" ਤੇ ਫਿਰ ਮੂੰਹ ਖੋਲ੍ਹ ਕੇ ਹੱਸ ਪਿਆ। "ਰਾਜਾ ਤਾਂ ਠੀਕ ਹੈ, ਪਰ ਮੇਰੇ ਕੋਲ ਤਾਂ ਕੱਪੜੇ ਵੀ ਨਹੀਂ।" ਚੰਨੀ ਬੋਲਿਆ, "ਕੱਪੜੇ ਦੀ ਚਿੰਤਾ ਨਾ ਕਰ, ਮੈਂ ਬਾਬੇ ਦੇ ਡੇਰੇ ਦੇ ਪਿੱਛੇ ਪਏ ਕੁਝ ਚੋਗੇ ਚੋਰੀਆਂ ਕਰ ਲਿਆਵਾਂਗਾ। ਤੂੰ ਸਿਰਫ਼ ਰਾਜਾ ਬਣਨਾ ਸਿੱਖ ਲੈ।" ਦੋਵੇਂ ਰਾਤ ਭਰ ਤਿਆਰੀ ਕਰਦੇ ਰਹੇ। ਚੰਨੀ ਨੇ ਰਾਜਿਆਂ ਵਾਲੇ ਪੋਜ਼ ਦਿਖਾਏ। ਰਾਜੇ ਦੀ ਗਰਦਨ ਕਦੇ ਝੁਕਦੀ ਨਹੀਂ, ਛਾਤੀ ਫੁਲਾਈ ਰੱਖੀਦੀ ਹੈ ਤੇ ਗਧੇ ਦੀ ਆਵਾਜ਼ ਨਹੀਂ ਕੱਢਣੀ। ਪਰ ਮੰਗੂ ਦਾ ਕੀ ਕਰੀਏ? ਉਸ ਦੀ ਆਦਤ ਸੀ ਹੀਹਾ ਕਰਨ ਦੀ। ਚੰਨੀ ਖਿੜ ਗਿਆ। "ਓ ਜਦ ਤੂੰ ਹੀਹਾ ਕੀਤਾ ਨਾ, ਤਾਂ ਸਾਰਾ ਪਲਾਨ ਫੇਲ੍ਹ ਹੋ ਜਾਵੇਗਾ।" ਮੰਗੂ ਬੋਲਿਆ। "ਠੀਕ ਹੈ, ਪਰ ਜੇ ਕਿਸੇ ਨੇ ਪੂੰਛ ਖਿੱਚ ਲਈ ਤਾਂ ਆਵਾਜ਼ ਆਪੇ ਆਜੂ।" ਚੰਨੀ ਨੇ ਹੱਸ ਕੇ ਕਿਹਾ। "ਕੋਈ ਤੇਰੀ ਪੂੰਛ ਨਹੀਂ ਖਿੱਚਣ ਵਾਲਾ ਰਾਜਾ ਜੀ, ਤੂੰ ਬੇਫ਼ਿਕਰ ਰਹੋ।"
ਅਗਲੇ ਦਿਨ ਮੇਲੇ ਵਿੱਚ ਚੰਨੀ ਤੇ ਮੰਗੂ ਐਂਟਰੀ ਕਰਦੇ ਨੇ। ਮੰਗੂ ਨੇ ਬਾਬੇ ਦੇ ਚੋਲੇ ਪਾਏ ਹੋਏ, ਸਿਰ ਤੇ ਮੋਤੀ ਵਾਲਾ ਤਾਜ ਤੇ ਚੰਨੀ ਮੰਤਰੀ ਵਾਲੇ ਸਟਾਈਲ ਵਿੱਚ। ਲੋਕ ਹੱਸ-ਹੱਸ ਕੇ ਪੇਟ ਫੜ ਰਹੇ ਸਨ। "ਵੇਖੋ, ਵੇਖੋ, ਗਧਾ ਰਾਜਾ ਬਣ ਗਿਆ।" ਪਰ ਚੰਨੀ ਨੇ ਜਨਤਾ ਨੂੰ ਚੁੱਪ ਕਰਾਇਆ, "ਇਹ ਹਨ ਮਹਾਰਾਜ ਰਾਜਾ ਮੰਗੂ ਸਿੰਘ, ਜਿਨ੍ਹਾਂ ਨੇ 100 ਲੜਾਈਆਂ ਜਿੱਤੀਆਂ।" ਬਾਬਾ ਜੀ ਮਜ਼ੇ ਨਾਲ ਦੇਖ ਰਿਹਾ ਸੀ। ਮੰਗੂ ਨੇ ਗੰਭੀਰ ਚਿਹਰਾ ਬਣਾ ਕੇ ਕਿਹਾ, "ਅਸੀਂ ਆਏ ਹਾਂ ਤੁਹਾਡੀ ਦਰਬਾਰ ਵਿੱਚ ਅਸੀਸ ਲੈਣ।" ਬਾਬਾ ਬੋਲੇ, "ਰਾਜਾ ਜੀ, ਤੁਸੀਂ ਤਾਂ ਬਹੁਤ ਸ਼ਕਤੀਸ਼ਾਲੀ ਲੱਗਦੇ ਹੋ, ਪਰ ਸੁਣਿਆ ਏ ਤੁਸੀਂ ਬਹੁਤ ਨਿਮਰ ਵੀ ਹੋ।" ਮੰਗੂ ਨੇ ਸੋਚਿਆ, ਨਿਮਰ ਦਾ ਮਤਲਬ ਕੀ ਹੁੰਦਾ ਏ, ਤੇ ਘਬਰਾਹਟ ਵਿੱਚ ਹੀਹਾ ਕਰ ਬੈਠਿਆ। ਸਾਰੀ ਭੀੜ ਹੱਸ-ਹੱਸ ਕੇ ਦੋਹਰੀ ਹੋ ਗਈ। ਚੰਨੀ ਨੇ ਤੁਰੰਤ ਬਚਾਅ ਕੀਤਾ, "ਰਾਜਾ ਜੀ, ਦੇਸ ਦੀ ਭਾਸ਼ਾ ਗਧਾਲੀ ਏ, ਇਹ ਉਸ ਦਾ ਅਸੀਸ ਦੇਣ ਦਾ ਤਰੀਕਾ ਏ।" ਬਾਬਾ ਵੀ ਹੱਸ ਪਿਆ ਤੇ ਕਿਹਾ, "ਤੁਸੀਂ ਤਾਂ ਕਮਾਲ ਦੇ ਹਾਸਿਆਂ ਵਾਲੇ ਹੋ। ਇਹ ਲਓ ਸੋਨੇ ਦਾ ਸਿੱਕਾ, ਕਿਉਂਕਿ ਤੁਸੀਂ ਸਾਰੇ ਪਿੰਡ ਨੂੰ ਖੁਸ਼ ਕਰ ਦਿੱਤਾ।" ਚੰਨੀ ਤੇ ਮੰਗੂ ਘਰ ਵਾਪਸ ਆਏ। ਮੰਗੂ ਨੇ ਖੁਸ਼ੀ ਨਾਲ ਕਿਹਾ, "ਵੇਖ ਚੰਨੀ, ਮੇਰੇ ਹੀਹਾ ਨੇ ਹੀ ਕਮਾਲ ਕਰ ਦਿੱਤਾ।" ਚੰਨੀ ਹੱਸਦਾ ਕਹਿੰਦਾ, "ਹਾਂ ਭੈਣੇ, ਕਈ ਵਾਰੀ ਗਲਤੀ ਵੀ ਕਿਸਮਤ ਬਣ ਜਾਂਦੀ ਹੈ।" ਫਿਰ ਦੋਵਾਂ ਨੇ ਸੋਚਿਆ ਕਿ ਅਗਲੇ ਹਫ਼ਤੇ ਰਾਜਾ ਮੰਗੂ ਤੇ ਮੰਤਰੀ ਚੰਨੀ ਦਾ ਨਾਟਕ ਪਿੰਡ ਦੇ ਹਰ ਮੇਲੇ ਵਿੱਚ ਦਿਖਾਉਣਗੇ ਤੇ ਕਾਮੇਡੀ ਜੋੜੀ ਬਣ ਗਈ। ਬਾਬੇ ਤੋਂ ਸੋਨੇ ਦਾ ਸਿੱਕਾ ਮਿਲਣ ਤੋਂ ਬਾਅਦ ਮੰਗੂ ਗਧਾ ਤੇ ਚੰਨੀ ਬਾਂਦਰ ਦੇ ਦਿਮਾਗ ਵਿੱਚ ਇੱਕ ਨਵਾਂ ਭੂਤ ਸਵਾਰ ਹੋ ਗਿਆ। "ਹੁਣ ਤਾਂ ਅਸੀਂ ਵੱਡੇ ਹੋ ਗਏ ਹਾਂ, ਪਿੰਡ ਛੱਡ ਕੇ ਸ਼ਹਿਰ ਚੱਲੀਏ। ਉੱਥੇ ਨਾਟਕ ਕਰਾਂਗੇ ਤੇ ਲੋਕ ਸਾਨੂੰ ਸਿਨੇਮੇ ਵਾਲੇ ਬਣਾਉਣਗੇ।" ਚੰਨੀ ਨੇ ਆਪਣੇ ਮੋਢੇ 'ਤੇ ਛੋਟਾ ਥੈਲਾ ਚੱਕਿਆ, ਜਿਸ ਵਿੱਚ ਕੇਲੇ, ਗੁੜ ਦੀ ਰੋਟੀ ਤੇ ਉਹੀ ਸੋਨੇ ਦਾ ਸਿੱਕਾ ਪਿਆ ਸੀ। ਮੰਗੂ ਨੇ ਆਪਣੀ ਪਿੱਠ 'ਤੇ ਛੋਟਾ ਕੰਬਲ ਪਾਇਆ ਤੇ ਬੋਲਿਆ, "ਚੱਲ ਚੰਨੀ, ਹੁਣ ਮੇਰੇ ਵਿੱਚ ਵੀ ਫਿਲਮੀ ਖੂਨ ਦੌੜ ਰਿਹਾ ਏ।" ਚੰਨੀ ਹੱਸ ਪਿਆ, "ਫਿਲਮੀ ਤਾਂ ਤੂੰ ਤਦ ਹੋਵੇਂਗਾ ਜਦ ਤੂੰ ਡਾਇਲਾਗ ਠੀਕ ਨਾਲ ਬੋਲੇਂਗਾ, ਹੀਹਾ ਨਹੀਂ, ਹੈਲੋ ਜੀ ਬੋਲਣਾ ਸਿੱਖ ਲੈ।"
ਮੰਗੂ ਨੇ ਮੂੰਹ ਬਣਾ ਕੇ ਕਿਹਾ, "ਠੀਕ ਹੈ, ਹੈਲੋ ਜੀ ਕਰਾਂਗਾ, ਪਰ ਜੇ ਕਿਸੇ ਨੇ ਮੈਨੂੰ ਚਾਬਕ ਮਾਰ ਦਿੱਤੀ ਤਾਂ ਆਵਾਜ਼ ਆਪੇ ਨਿਕਲ ਜੂ।" ਦੋਵੇਂ ਰਾਤ ਨੂੰ ਚੁਪਕੇ ਪਿੰਡ ਛੱਡ ਗਏ। ਜਦੋਂ ਸਵੇਰ ਹੋਈ, ਉਹ ਸ਼ਹਿਰ ਦੇ ਨੇੜੇ ਪਹੁੰਚੇ। ਰਸਤੇ 'ਚ ਚੰਨੀ ਨੇ ਵੇਖਿਆ, ਇੱਕ ਲਾਰੀ ਵਾਲਾ ਖੜ੍ਹਾ ਸੀ। ਚੰਨੀ ਬੋਲਿਆ, "ਮੰਗੂ, ਇਹ ਲਾਰੀ ਵਾਲਾ ਤੈਨੂੰ ਆਪਣੇ ਨਾਲ ਲੈ ਜਾ ਸਕਦਾ ਏ, ਚੜ੍ਹ ਜਾ ਇਸ 'ਤੇ।" ਮੰਗੂ ਡਰ ਗਿਆ, "ਓਏ ਨਹੀਂ ਯਾਰ, ਮੈਨੂੰ ਲਾਰੀ ਦਾ ਡਰ ਐ। ਪਿਛਲੀ ਵਾਰ ਇੱਕ ਟਰੈਕਟਰ ਨੇ ਪਿੱਛੋਂ ਹਾਰਨ ਮਾਰਿਆ ਸੀ, ਮੈਂ 2 ਕਿਲੋਮੀਟਰ ਭੱਜ ਗਿਆ ਸੀ।" ਚੰਨੀ ਨੇ ਹੱਸ ਕੇ ਕਿਹਾ, "ਚਿੰਤਾ ਨਾ ਕਰ, ਇਹ ਲਾਰੀ ਵਾਲਾ ਸਾਡਾ ਪ੍ਰਸ਼ੰਸਕ ਬਣ ਜਾਵੇਗਾ।" ਫਿਰ ਚੰਨੀ ਨੇ ਮੱਝੇ ਹੋਏ ਆਵਾਜ਼ ਵਿੱਚ ਕਿਹਾ, "ਓ ਭਰਾ, ਸਾਡੀ ਫਿਲਮ ਬਣ ਰਹੀ ਐ, ਗਧਾ ਹੀਰੋ ਐ, ਮੈਨੂੰ ਮੈਨੇਜਰ ਲਾਰੀ ਚਾਲਕਾਂ ਦੀ ਵੀ ਲੋੜ ਪਵੇਗੀ, ਚਲੋ ਸਾਡੇ ਨਾਲ ਸ਼ਹਿਰ ਤੱਕ।" ਲਾਰੀ ਵਾਲਾ ਹੱਸ ਪਿਆ, ਕਹਿੰਦਾ, "ਮੈਂ ਤਾਂ ਤੁਹਾਡੇ ਹੌਸਲੇ ਨੂੰ ਸਲਾਮ ਕਰਦਾ ਹਾਂ, ਚਲੋ ਬੈਠ ਜਾਓ।" ਸ਼ਹਿਰ ਦੇ ਗੇਟ 'ਤੇ ਦੋਵਾਂ ਨੇ ਜਦੋਂ ਕਦਮ ਰੱਖੇ ਤਾਂ ਮੰਗੂ ਦੀਆਂ ਅੱਖਾਂ ਫਟ ਗਈਆਂ। ਚਾਰ ਚੁਫੇਰੇ ਕਾਰਾਂ, ਲਾਈਟਾਂ, ਬੋਰਡਾਂ ਤੇ ਲੋਕਾਂ ਦੀ ਭੀੜ। ਉਸ ਨੇ ਚੰਨੀ ਨੂੰ ਕਿਹਾ, "ਓਏ, ਇਹਨਾਂ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ ਮੈਂ ਆ ਗਿਆ?" ਚੰਨੀ ਨੇ ਮੂੰਹ ਫੇਰ ਕੇ ਕਿਹਾ, "ਹਾਂ ਰਾਜਾ ਮੰਗੂ ਸਿੰਘ, ਤੇਰੀ ਪ੍ਰਸਿੱਧੀ ਹੁਣ ਹਰ ਥਾਂ ਫੈਲ ਗਈ ਹੈ।" ਚੰਨੀ ਨੇ ਸ਼ਹਿਰ 'ਚ ਇੱਕ ਨਾਟਕ ਘਰ ਵੇਖਿਆ, ਜਿਸ ਦਾ ਨਾਂ ਸੀ ਹੱਸੋ ਪੰਜਾਬ ਹੱਸੋ। ਦਰਵਾਜ਼ੇ 'ਤੇ ਇੱਕ ਬੰਦਾ ਖਿਲਾ ਰਿਹਾ ਸੀ। ਕਾਮੇਡੀ ਆਡੀਸ਼ਨ ਚੱਲ ਰਹੇ ਸਨ। ਜੋ ਵੀ ਲੋਕਾਂ ਨੂੰ ਹਸਾ ਦੇਵੇ, ਉਸ ਨੂੰ ਮੌਕਾ ਮਿਲੇਗਾ। ਚੰਨੀ ਨੇ ਮੰਗੂ ਵੱਲ ਵੇਖਦੇ ਕਿਹਾ, "ਉਹੀ ਤਾਂ ਸਾਡਾ ਟਾਈਮ ਆ ਗਿਆ।" ਮੰਗੂ ਤੇ ਚੰਨੀ ਸਟੇਜ 'ਤੇ ਖੜ੍ਹੇ। ਹਾਲ ਭਰਿਆ ਹੋਇਆ ਸੀ। ਜੱਜ ਬੋਲੇ, "ਹਾਂ ਭੈਣੋ, ਤੁਸੀਂ ਕੀ ਕਰੋਗੇ?" ਚੰਨੀ ਨੇ ਐਲਾਨ ਕੀਤਾ, "ਅਸੀਂ ਪੇਸ਼ ਕਰ ਰਹੇ ਹਾਂ ਨਾਟਕ, ਰਾਜਾ ਮੰਗੂ ਤੇ ਮੰਤਰੀ ਚੰਨੀ ਦਾ ਸੁਪਨਾ।" ਜੱਜ ਮੁਸਕਰਾਏ, "ਚਲੋ ਵੇਖੀਏ।" ਨਾਟਕ ਸ਼ੁਰੂ ਹੋਇਆ। ਚੰਨੀ ਬੋਲਿਆ, "ਮਹਾਰਾਜ, ਸਾਡੇ ਦੇਸ਼ ਵਿੱਚ ਹਨੇਰ ਪੈ ਗਿਆ ਏ।" ਮੰਗੂ ਨੇ ਗੰਭੀਰਤਾ ਨਾਲ ਕਿਹਾ, "ਫਿਰ ਬੱਤੀ ਬਾਲ ਦਿਓ ਜੀ।"
ਸਾਰੀ ਭੀੜ ਹੱਸ ਪਈ। ਜੱਜ ਨੇ ਵੀ ਮੂੰਹ 'ਤੇ ਰੁਮਾਲ ਰੱਖ ਲਿਆ ਤਾਂ ਜੋ ਹਾਸਾ ਰੋਕ ਸਕੇ। ਚੰਨੀ ਨੇ ਅਗਲਾ ਡਾਇਲਾਗ ਬੋਲਿਆ, "ਮਹਾਰਾਜ, ਸਾਡੇ ਰਾਜ ਵਿੱਚ ਭੁੱਖਮਰੀ ਆ ਗਈ ਹੈ।" ਮੰਗੂ ਨੇ ਸੋਚਿਆ ਸੋਚਿਆ ਤੇ ਕਿਹਾ, "ਫਿਰ ਖਾਣਾ ਮੰਗਵਾ ਲਓ ਜੀ।" ਹੁਣ ਤਾਂ ਹਾਲ ਹੱਸਣ ਦੇ ਧਮਾਕਿਆਂ ਨਾਲ ਗੂੰਜ ਗਿਆ। ਪਰ ਜਦ ਮੰਗੂ ਨੇ ਪੂਰਾ ਐਕਟ ਕਰਨਾ ਸੀ, ਚੰਨੀ ਨੇ ਗਲਤੀ ਨਾਲ ਉਸ ਦੀ ਪੂੰਛ ਖਿੱਚ ਲਈ। ਤੇ ਫਿਰ ਕੀ ਸੀ, ਹੀਹਾਂ! ਹਾਲ ਦੀਆਂ ਲਾਈਟਾਂ ਡੋਲ ਗਈਆਂ ਹਾਸਿਆਂ ਨਾਲ। ਜੱਜ ਖੜ੍ਹ ਕੇ ਬੋਲਿਆ, "ਇਹੀ ਤਾਂ ਸੱਚੀ ਕਾਮੇਡੀ ਹੈ, ਤੁਸੀਂ ਦੋਵੇਂ ਚੁਣੇ ਗਏ ਹੋ।" ਚੰਨੀ ਤੇ ਮੰਗੂ ਨੂੰ ਸਟੂਡੀਓ ਦਾ ਟਿਕਟ ਮਿਲ ਗਿਆ। ਫਿਲਮ ਦਾ ਨਾਂ ਰੱਖਿਆ ਗਿਆ ਗਧਾ ਕਿੰਗ ਐਂਡ ਬਾਂਦਰ ਮੈਨੇਜਰ। ਡਾਇਰੈਕਟਰ ਨੇ ਕਿਹਾ, "ਗਧਾ ਸਿਰਫ਼ ਹਾਸੇ ਲਈ ਨਹੀਂ, ਦਿਲ ਛੂਹਣ ਲਈ ਵੀ ਹੋਣਾ ਚਾਹੀਦਾ ਹੈ।" ਮੰਗੂ ਨੇ ਗੰਭੀਰ ਚਿਹਰਾ ਬਣਾਇਆ ਤੇ ਕਿਹਾ, "ਮੈਂ ਹੀਹਾਂ ਨਹੀਂ ਕਰਾਂਗਾ, ਸਿਰਫ਼ ਡਾਇਲਾਗ ਬੋਲਾਂਗਾ।" ਪਰ ਪਹਿਲੇ ਹੀ ਸੀਨ ਵਿੱਚ ਜਦ ਲਾਈਟ ਗਰਮ ਹੋਈ, ਮੰਗੂ ਨੂੰ ਪਸੀਨਾ ਆ ਗਿਆ ਤੇ ਹੀਹਾਂ! ਸੈੱਟ 'ਤੇ ਹਾਸਾ ਫਿਰ ਟੁੱਟ ਗਿਆ। ਡਾਇਰੈਕਟਰ ਵੀ ਕਹਿੰਦਾ, "ਇਹ ਤਾਂ ਨੈਚੁਰਲ ਐਕਟਿੰਗ ਕਰਦਾ ਏ।" ਫਿਲਮ ਦੀ ਸ਼ੂਟਿੰਗ ਦੌਰਾਨ ਮੰਗੂ ਤੇ ਚੰਨੀ ਦੀ ਦੋਸਤੀ ਹੋਰ ਗਹਿਰੀ ਹੋ ਗਈ। ਚੰਨੀ ਸਿਰਫ਼ ਚਾਲਕ ਨਹੀਂ, ਸੱਚਾ ਸਾਥੀ ਵੀ ਸੀ। ਹਰ ਵਾਰ ਮੰਗੂ ਦੀ ਗਲਤੀ ਨੂੰ ਕਵਰ ਕਰ ਲੈਂਦਾ ਸੀ। ਫਿਲਮ ਪੂਰੀ ਹੋਈ ਤੇ ਦੋਵਾਂ ਨੇ ਆਪਣੇ ਪਿੰਡ ਵੱਲ ਵਾਪਸੀ ਦਾ ਸੋਚਿਆ। ਹੁਣ ਉਹ ਸ਼ਹਿਰ ਦੇ ਸਿਤਾਰੇ ਬਣ ਗਏ ਸਨ। ਮੰਗੂ ਨੇ ਕਿਹਾ, "ਚੰਨੀ, ਅਸੀਂ ਤਾਂ ਸੱਚਮੁੱਚ ਲੋਕਾਂ ਨੂੰ ਹਸਾ ਦਿੱਤਾ।" ਚੰਨੀ ਨੇ ਹੱਸ ਕੇ ਕਿਹਾ, "ਹਾਂ ਜੀ, ਗਧਾ ਹੋ ਕੇ ਵੀ ਤੂੰ ਹੀਰੋ ਬਣ ਗਿਆ। ਇਹੀ ਤਾਂ ਕਾਮੇਡੀ ਦਾ ਕਮਾਲ ਹੈ।" ਫਿਲਮ ਹਿੱਟ ਹੋਈ ਤਾਂ ਮੰਗੂ ਗਧਾ ਤੇ ਚੰਨੀ ਬਾਂਦਰ ਦੇ ਨਾਮ ਹਰ ਪਿੰਡ ਵਿੱਚ ਗੂੰਜਣ ਲੱਗ ਗਏ। ਫਿਲਮ ਦਾ ਗਾਣਾ ਹੀਹਾ ਹੀਹੋ ਆ ਗਿਆ, ਹਰ ਗਲੀ ਵਿੱਚ ਵੱਜਦਾ ਸੀ। ਚੰਨੀ ਤਾਂ ਹੋਰ ਵੀ ਹੁਸ਼ਿਆਰ ਹੋ ਗਿਆ। ਉਸ ਨੇ ਮੰਗੂ ਨੂੰ ਕਿਹਾ, "ਭੈਣੇ, ਹੁਣ ਅਸੀਂ ਪਿੰਡ 'ਚ ਵਾਪਸ ਚੱਲੀਏ ਤੇ ਉੱਥੇ ਆਪਣਾ ਸ਼ੋਅ ਕਰੀਏ। ਮੰਗੂ motivation class. ਲੋਕ ਹੱਸਣ ਦੇ ਨਾਲ ਸਿੱਖਣ ਵੀ ਲੱਗ ਜਾਣਗੇ।" ਮੰਗੂ ਹੱਕਾ-ਬੱਕਾ ਰਹਿ ਗਿਆ, "ਮੈਂ ਮੋਟੀਵੇਸ਼ਨ ਸਪੀਕਰ?"
ਮੈਨੂੰ ਤਾਂ ਮੋਟੀਵੇਸ਼ਨ ਦਾ ਮਤਲਬ ਵੀ ਨਹੀਂ ਪਤਾ।" ਚੰਨੀ ਨੇ ਹੱਸ ਕੇ ਕਿਹਾ, "ਮੋਟੀਵੇਸ਼ਨ ਦਾ ਮਤਲਬ ਹੁੰਦਾ ਹੈ ਲੋਕਾਂ ਨੂੰ ਉਤਸ਼ਾਹਿਤ ਕਰਨਾ, ਜਿਵੇਂ ਤੂੰ ਗਧਾ ਹੋ ਕੇ ਵੀ ਹੀਰੋ ਬਣ ਗਿਆ।" ਮੰਗੂ ਨੇ ਸੋਚਿਆ, "ਹਾਂ, ਇਹ ਤਾਂ ਸਹੀ ਗੱਲ ਹੈ। ਮੈਂ ਲੋਕਾਂ ਨੂੰ ਦੱਸਾਂਗਾ ਕਿ ਗਧਾ ਵੀ ਜਿੱਤ ਸਕਦਾ ਹੈ।" ਜਦੋਂ ਦੋਵੇਂ ਵਾਪਸ ਪਿੰਡ ਆਏ, ਸਾਰੇ ਲੋਕ ਹੈਰਾਨ ਰਹਿ ਗਏ। ਮੰਗੂ ਨੇ ਗਰਦਨ ਉੱਚੀ ਕਰਕੇ ਦਾਖ਼ਲ ਹੋਇਆ। ਛਾਤੀ ਫੁਲਾਈ ਹੋਈ ਸੀ, ਸਿਰ 'ਤੇ ਸਨਗਲਾਸ ਤੇ ਮੂੰਹ 'ਤੇ ਸਟਾਰ ਵਾਲੀ ਚਮਕ। ਚੰਨੀ ਦੇ ਹੱਥ 'ਚ ਮਾਈਕ ਤੇ ਗਲੇ ਵਿੱਚ ਗੁਲਦਸਤਿਆਂ ਦੀ ਲੜੀ ਸੀ। ਚੰਨੀ ਨੇ ਐਲਾਨ ਕੀਤਾ, "ਪਿੰਡ ਵਾਲਿਓ, ਮਿਲੋ ਆਪਣੇ ਹੀਰੋ ਨਾਲ, ਰਾਜਾ ਮੰਗੂ ਸਿੰਘ, ਹੁਣ ਮੋਟੀਵੇਸ਼ਨ ਸਪੀਕਰ।" ਲੋਕ ਹੱਸਣ ਲੱਗ ਪਏ। ਇੱਕ ਬਜ਼ੁਰਗ ਬੋਲਿਆ, "ਗਧੇ ਨੇ ਫ਼ਿਲਮ ਬਣਾ ਲਈ, ਹੁਣ ਮੈਨੂੰ ਵੀ ਸਿਖਾਏਗਾ।" ਮੰਗੂ ਨੇ ਗੰਭੀਰਤਾ ਨਾਲ ਮਾਈਕ ਪਕੜਿਆ ਤੇ ਕਿਹਾ, "ਹਾਂ ਜੀ, ਹੁਣ ਮੈਂ ਦੱਸਾਂਗਾ ਕਿ ਜ਼ਿੰਦਗੀ ਵਿੱਚ ਕਿਵੇਂ ਹੀਹਾ ਕਰਕੇ ਸਫਲ ਹੋਣਾ ਏ।" ਭੀੜ ਵਿੱਚ ਚੁੱਪ ਛਾ ਗਈ, ਪਰ ਫਿਰ ਉਹ ਹੀਹਾ ਸੁਣ ਕੇ ਹੱਸ ਪਏ। ਚੰਨੀ ਨੇ ਕਿਹਾ, "ਮੰਗੂ, ਸਪੀਚ ਸ਼ੁਰੂ ਕਰ, ਲੋਕਾਂ ਨੂੰ ਪ੍ਰੇਰਣਾ ਦੇ।" ਮੰਗੂ ਨੇ ਮਾਈਕ ਉੱਚਾ ਕੀਤਾ, "ਮੇਰੇ ਪਿਆਰੇ ਭਰਾਵੋ ਤੇ ਭੈਣੋ, ਮੈਂ ਇੱਕ ਗਧਾ ਹਾਂ, ਪਰ ਮੈਂ ਹਾਰ ਨਹੀਂ ਮੰਨੀ। ਜਦ ਲੋਕ ਮੈਨੂੰ ਕਹਿੰਦੇ ਸਨ ਕਿ ਤੂੰ ਕੁਝ ਨਹੀਂ ਕਰ ਸਕਦਾ, ਮੈਂ ਕਿਹਾ ਹੀਹਾ ਕਰਾਂਗਾ ਤੇ ਕਰਕੇ ਦਿਖਾਵਾਂਗਾ।" ਭੀੜ ਹੱਸ-ਹੱਸ ਕੇ ਲੋੜੀ ਲਾ ਰਹੀ ਸੀ, ਪਰ ਮੰਗੂ ਸੱਚਮੁੱਚ ਜੋਸ਼ ਵਿੱਚ ਸੀ। "ਜੇ ਗਧਾ ਫ਼ਿਲਮ ਦਾ ਹੀਰੋ ਬਣ ਸਕਦਾ ਏ, ਤਾਂ ਤੁਸੀਂ ਵੀ ਕੁਝ ਵੀ ਕਰ ਸਕਦੇ ਹੋ। ਚੰਨੀ ਨੇ ਮੈਨੂੰ ਸਿਖਾਇਆ ਕਿ ਦਿਮਾਗ਼ ਨਾਲ ਕੰਮ ਕਰੋ, ਸਿਰਫ਼ ਮਿਹਨਤ ਨਾਲ ਨਹੀਂ। ਤੇ ਜਦ ਕੋਈ ਤੁਸੀਂ ਗਧੇ ਕਹੇ, ਤਾਂ ਸਮਝੋ ਤੁਸੀਂ ਸਹੀ ਰਸਤੇ 'ਤੇ ਹੋ।" ਹੁਣ ਤਾਂ ਪਿੰਡ ਦੇ ਬੱਚੇ ਵੀ ਚੀਕਣ ਲੱਗ ਪਏ, "ਹੀਹਾ ਮੰਗੂ ਜ਼ਿੰਦਾਬਾਦ! ਹੀਹਾ ਮੋਟੀਵੇਸ਼ਨ ਕਲਾਸ ਲੰਮੀ ਆਯੂ ਹੋਏ।" ਚੰਨੀ ਨੇ ਤੁਰੰਤ ਮੌਕਾ ਵੇਖਿਆ। ਉਸਨੇ ਇੱਕ ਬੋਰਡ ਲਗਾ ਦਿੱਤਾ, "ਮੰਗੂ ਮੋਟੀਵੇਸ਼ਨ ਇੰਸਟੀਚਿਊਟ। ਹੱਸੋ, ਸਿੱਖੋ ਤੇ ਹੀਹਾ ਕਰੋ। ਫੀਸ ਇੱਕ ਕੇਲਾ ਪ੍ਰਤੀ ਕਲਾਸ।"
ਲੋਕਾਂ ਦੀ ਲਾਈਨ ਲੱਗ ਗਈ। ਕੋਈ ਕੇਲੇ ਲਿਆਉਂਦਾ, ਕੋਈ ਸੇਬ, ਕੋਈ ਗੁੜ ਦੀ ਰੋਟੀ। ਮੰਗੂ ਉਹਨਾਂ ਨੂੰ ਸਲਾਹ ਦਿੰਦਾ, "ਸਫਲਤਾ ਦੀ ਪਹਿਲੀ ਪੌੜੀ, ਕਿਸੇ ਦੀ ਗੱਲ ਦਾ ਬੁਰਾ ਨਾ ਮੰਨੋ। ਦੂਜੀ ਪੌੜੀ, ਪਿੱਠ 'ਤੇ ਬੋਝ ਹੋਵੇ ਤਾਂ ਵੀ ਚੱਲਦੇ ਰਹੋ।" ਚੰਨੀ ਪਿੱਛੋਂ ਤਾੜੀਆਂ ਮਾਰਦਾ ਤੇ ਕਹਿੰਦਾ, "ਵੇਖੋ, ਇਹ ਹੈ ਗਧੇ ਦਾ ਗਿਆਨ, ਜਿਹੜਾ ਸਿਰਫ਼ ਮਿਹਨਤ ਨਾਲ ਨਹੀਂ, ਦਿਲ ਨਾਲ ਕਮਾਉਂਦਾ ਏ।" ਇੱਕ ਦਿਨ ਸ਼ਹਿਰ ਦੇ ਰੇਡੀਓ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਕਿ ਮੰਗੂ ਗਧਾ ਮੋਟੀਵੇਸ਼ਨ ਸਪੀਕ ਪਿੰਡ ਵਿੱਚ ਲੋਕਾਂ ਨੂੰ ਸਿਖਾ ਰਿਹਾ ਹੈ। ਉਹ ਆਏ ਤੇ ਇੰਟਰਵਿਊ ਲਿਆ। ਰੇਡੀਓ ਜੋਕੀ ਪੁੱਛਦੀ ਏ, "ਮੰਗੂ ਜੀ, ਤੁਸੀਂ ਲੋਕਾਂ ਨੂੰ ਸਫਲਤਾ ਦਾ ਕੀ ਮੰਤਵ ਦਿੰਦੇ ਹੋ?" ਮੰਗੂ ਨੇ ਕਿਹਾ, "ਜਦ ਜੀਵਨ ਔਖਾ ਲੱਗੇ ਤਦ ਯਾਦ ਰੱਖੋ, ਹੀਹਾ ਕਰੋ ਤੇ ਚੱਲ ਪਓ, ਕਿਉਂਕਿ ਜੋ ਹੀਹਾ ਕਰਦਾ ਹੈ, ਉਹੀ ਹਾਰਦਾ ਨਹੀਂ।" ਰੇਡੀਓ 'ਤੇ ਇਹ ਲਾਈਨ ਹਿੱਟ ਹੋ ਗਈ। ਲੋਕ ਕਹਿਣ ਲੱਗ ਪਏ, "ਮੰਗੂ ਦਾ ਮੰਤਰ ਹੀਹਾ ਤੇ ਹੱਸਣਾ।" ਚੰਨੀ ਨੇ ਤਾਂ ਮੰਗੂ ਦੇ ਨਾਮ ਟੀ-ਸ਼ਰਟਾਂ ਵੀ ਛਪਵਾ ਦਿੱਤੀਆਂ, "ਹੀਹਾ ਵਿਦ ਕਾਨਫੀਡੈਂਸ।" ਕੁਝ ਹਫ਼ਤਿਆਂ ਬਾਅਦ ਪਿੰਡ ਵਿੱਚ ਵੱਡਾ ਮੇਲਾ ਲੱਗਿਆ। ਮੰਗੂ ਤੇ ਚੰਨੀ ਨੂੰ ਮੁੱਖ ਅਤਿਥੀ ਬਣਾਇਆ ਗਿਆ। ਸਟੇਜ 'ਤੇ ਚੰਨੀ ਨੇ ਕਿਹਾ, "ਪਹਿਲਾਂ ਅਸੀਂ ਮਜ਼ਾਕ ਵੰਡਦੇ ਸਾਂ, ਪਰ ਅੱਜ ਅਸੀਂ ਮਜ਼ਾਕ ਨਾਲ ਲੋਕਾਂ ਨੂੰ ਖੁਸ਼ ਕਰਦੇ ਹਾਂ। ਇਹੀ ਕਲਾ ਦੀ ਜਿੱਤ ਏ।" ਮੰਗੂ ਨੇ ਮਾਈਕ ਲਿਆ ਤੇ ਕਿਹਾ, "ਜੋ ਹੱਸਦਾ ਏ, ਉਹ ਜੀਵਦਾ ਏ। ਜੋ ਹੋਰਾਂ ਨੂੰ ਹਸਾਉਂਦਾ ਏ, ਉਹ ਲੋਕਾਂ ਦੇ ਦਿਲਾਂ ਵਿੱਚ ਜੀਵਦਾ ਏ।" ਸਾਰਾ ਪਿੰਡ ਤਾੜੀਆਂ ਨਾਲ ਗੂੰਜ ਗਿਆ। ਪਰ ਚੰਨੀ ਤਾਂ ਚੰਨੀ ਹੀ ਸੀ। ਉਸਨੇ ਮੇਲੇ ਦੇ ਅਖੀਰ 'ਚ ਐਲਾਨ ਕਰ ਦਿੱਤਾ, "ਹੁਣ ਸ਼ੁਰੂ ਹੋਣ ਜਾ ਰਿਹਾ ਏ ਨਵਾਂ ਨਾਟਕ, ਗਧੇ ਦਾ ਸਿਆਸੀ ਸਫ਼ਰ।" ਮੰਗੂ ਨੇ ਹੱਕਾ-ਬੱਕਾ ਹੋ ਕੇ ਪੁੱਛਿਆ, "ਸਿਆਸੀ? ਮੈਂ ਤਾਂ ਮੋਟੀਵੇਸ਼ਨ ਸਪੀਕਰ ਹਾਂ।" ਚੰਨੀ ਹੱਸ ਕੇ ਕਹਿੰਦਾ, "ਹੁਣ ਤੂੰ ਮੋਟੀਵੇਸ਼ਨ ਨਾਲ ਲੋਕਾਂ ਦਾ ਨੇਤਾ ਬਣੇਂਗਾ। ਚੋਣਾਂ ਆ ਰਹੀਆਂ ਨੇ, ਹੀਹਾ ਪਾਰਟੀ ਬਣਾਉਂਦੇ ਹਾਂ।" ਭੀੜ ਹੱਸਦੀ ਪਈ ਸੀ। ਬੱਚੇ ਨਾਅਰੇ ਲਗਾ ਰਹੇ ਸਨ, "ਹੀਹਾ ਪਾਰਟੀ ਜ਼ਿੰਦਾਬਾਦ, ਮੰਗੂ ਲੀਡਰ ਸਾਬਾਦ।" ਮੰਗੂ ਨੇ ਸਿਰ ਹਿਲਾਇਆ ਤੇ ਕਿਹਾ, "ਚੰਨੀ, ਤੂੰ ਮੇਰੀ ਜ਼ਿੰਦਗੀ ਦਾ ਪੂਰਾ ਡਾਇਰੈਕਟਰ ਏਂ। ਹਰ ਵਾਰ ਮੈਨੂੰ ਨਵੇਂ ਚੱਕਰ ਵਿੱਚ ਪਾ ਦਿੰਦਾ ਏਂ।" ਚੰਨੀ ਮੁਸਕਰਾਇਆ, "ਪਰ ਮੰਗੂ, ਹਰ ਚੱਕਰ ਹੀ ਤਾਂ ਕਾਮੇਡੀ ਬਣਾਉਂਦਾ ਏ।"
ਰਾਤ ਨੂੰ ਦੋਵੇਂ ਦਰੱਖਤ ਹੇਠ ਬੈਠੇ ਸਨ। ਚੰਦ ਚਮਕ ਰਿਹਾ ਸੀ। ਮੰਗੂ ਨੇ ਕਿਹਾ, "ਚੰਨੀ, ਜਦ ਅਸੀਂ ਸ਼ੁਰੂ ਕੀਤੀ ਸੀ, ਮੈਂ ਇੱਕ ਸਾਦਾ ਗਧਾ ਸੀ। ਹੁਣ ਲੋਕ ਮੈਨੂੰ ਸੁਣਦੇ ਨੇ, ਹੱਸਦੇ ਨੇ ਤੇ ਸਿੱਖਦੇ ਨੇ। ਤੂੰ ਮੇਰਾ ਸੱਚਾ ਦੋਸਤ ਏਂ।" ਚੰਨੀ ਨੇ ਮੁੜ ਕੇ ਕਿਹਾ, "ਮੰਗੂ, ਤੂੰ ਸਿਰਫ਼ ਗਧਾ ਨਹੀਂ, ਤੂੰ ਜਿਉਂਦਾ ਮੋਰਲ ਏਂ ਕਿ ਜੇ ਦਿਲ ਸਾਫ਼ ਹੋਵੇ ਤਾਂ ਗਧਾ ਵੀ ਦੁਨੀਆ ਹਿਲਾ ਸਕਦਾ ਏ।" ਦੋਵਾਂ ਨੇ ਇਕੱਠੇ ਕਿਹਾ, "ਹੀਹਾ ਫ਼ਾਰ ਲਾਈਫ਼।" ਮੰਗੂ ਗਧੇ ਦੀ ਮੋਟੀਵੇਸ਼ਨ ਕਲਾਸ ਨੇ ਜਦ ਪਿੰਡ ਵਿੱਚ ਧੂਮ ਮਚਾਈ ਤਾਂ ਚੰਨੀ ਬਾਂਦਰ ਦੇ ਦਿਮਾਗ਼ ਵਿੱਚ ਫਿਰ ਇੱਕ ਨਵਾਂ ਬਲਬ ਜਲਿਆ। ਉਸਨੇ ਕਿਹਾ, "ਮੰਗੂ, ਲੋਕ ਤੈਨੂੰ ਸੁਣਦੇ ਨੇ, ਪਸੰਦ ਕਰਦੇ ਨੇ। ਹੁਣ ਸਮਾਂ ਆ ਗਿਆ ਏ ਕਿ ਅਸੀਂ ਰਾਜਨੀਤੀ 'ਚ ਦਾਖ਼ਲ ਹੋਈਏ।" ਮੰਗੂ ਨੇ ਅੱਖਾਂ ਫਾੜ ਕੇ ਕਿਹਾ, "ਰਾਜਨੀਤੀ? ਮੈਂ ਤਾਂ ਸਿਰਫ਼ ਹੀਹਾ ਕਰਦਾ ਹਾਂ, ਬੋਲਣ ਨਾਲ ਹੀ ਪਸੀਨਾ ਆ ਜਾਂਦਾ ਏ।" ਚੰਨੀ ਨੇ ਮਾਈਕ ਪਕੜ ਕੇ ਕਿਹਾ, "ਲੋਕਾਂ ਨੂੰ ਤੇਰਾ ਹੀਹਾ ਪਸੰਦ ਏ। ਤੂੰ ਸਿਰਫ਼ ਹੀਹਾ ਕਰਦਾ ਰਹੀਂ, ਬਾਕੀ ਸਭ ਮੈਂ ਕਰਾਂਗਾ। ਅਸੀਂ ਬਣਾਉਂਦੇ ਹਾਂ ਹੀਹਾ ਪਾਰਟੀ।" ਪਿੰਡ ਦੇ ਚੌਰਾਹੇ 'ਤੇ ਚੰਨੀ ਨੇ ਇੱਕ ਵੱਡਾ ਬੋਰਡ ਲਗਾਇਆ, "ਹੀਹਾ ਪਾਰਟੀ, ਜੋ ਹੱਸਦਾ ਏ ਉਹੀ ਜਿੱਤਦਾ ਏ।" ਪਾਰਟੀ ਦਾ ਨਿਸ਼ਾਨ ਬਣਾਇਆ ਗਿਆ, ਇੱਕ ਹੱਸਦਾ ਗਧਾ। ਤੇ ਨਾਅਰਾ ਸੀ, "ਹੀਹਾ ਕਰੋ, ਹੌਸਲਾ ਰੱਖੋ, ਮੰਗੂ ਨਾਲ ਹੱਸੋ।" ਚੰਨੀ ਨੇ ਮੰਗੂ ਨੂੰ ਕਿਹਾ, "ਤੂੰ ਸਿਰਫ਼ ਹਰ ਮੀਟਿੰਗ ਵਿੱਚ ਹੀਹਾ ਕਰ ਦੇਣਾ, ਲੋਕ ਤਾੜੀਆਂ ਮਾਰਨਗੇ।" ਮੰਗੂ ਕਹਿੰਦਾ, "ਠੀਕ ਐ, ਪਰ ਮੈਨੂੰ ਚੋਣਾਂ ਵਾਲੀ ਗੱਡੀ 'ਤੇ ਚੜ੍ਹਨ ਤੋਂ ਡਰ ਲੱਗਦਾ ਏ। ਪਿਛਲੀ ਵਾਰ ਜਦ ਮੈਂ ਲਾਰੀ 'ਤੇ ਗਿਆ ਸੀ, ਪਿੱਛੇ ਹਾਰਨ ਵੱਜਿਆ ਤੇ ਮੈਂ ਡਿੱਗ ਪਿਆ ਸੀ।" ਚੰਨੀ ਨੇ ਹੱਸ ਕੇ ਕਿਹਾ, "ਇਸ ਵਾਰ ਡਿੱਗਿਆ ਤਾਂ ਵੀ ਲੋਕ ਸੋਚਣਗੇ, ਵਾਹ, ਹੀਰੋ ਨੇ ਸਟੰਟ ਕੀਤਾ।" ਚੋਣਾਂ ਦੇ ਦਿਨ ਨੇੜੇ ਆਉਣ ਲੱਗੇ। ਮੰਗੂ ਦੀ ਰੈਲੀ ਸ਼ੁਰੂ ਹੋਈ। ਅੱਗੇ ਚੰਨੀ ਮਾਈਕ 'ਤੇ, ਪਿੱਛੇ ਮੰਗੂ ਗਧਾ, ਰੰਗ-ਬਰੰਗਿਆਂ ਕੱਪੜਿਆਂ 'ਚ, ਗਲੇ ਵਿੱਚ ਗੁਲਦਸਤਿਆਂ ਦੀ ਮਾਲਾ। ਚੰਨੀ ਚੀਕ ਰਿਹਾ ਸੀ, "ਆਓ ਸੁਣੋ ਹੀਹਾ ਪਾਰਟੀ ਦਾ ਐਲਾਨ, ਜੋ ਵੋਟ ਦੇਵੇਗਾ ਉਸ ਨੂੰ ਹਾਸਿਆਂ ਦੀ ਗਰੰਟੀ।" ਬੱਚੇ ਚੀਕਦੇ, "ਹੀਹਾ, ਹੀਹਾ, ਮੰਗੂ ਲੀਡਰ ਜੀਵਾ।" ਇੱਕ ਬਜ਼ੁਰਗ ਨੇ ਪੁੱਛਿਆ, "ਤੁਹਾਡਾ ਮੈਨੀਫੈਸਟੋ ਕੀ ਹੈ?" ਚੰਨੀ ਨੇ ਠਾਹ ਨਾਲ ਕਿਹਾ, "ਸਾਡਾ ਮੈਨੀਫੈਸਟੋ ਸਾਦਾ ਏ। ਹਰ ਪਿੰਡ ਵਿੱਚ ਹੱਸੋ ਕਲੱਬ ਖੁੱਲ੍ਹਣਗੇ। ਹਰ ਐਤਵਾਰ ਗਧਿਆਂ ਦੀ ਛੁੱਟੀ ਹੋਵੇਗੀ ਤੇ ਹਰ ਕਿਸੇ ਨੂੰ ਹੱਸਣ ਦਾ ਹੱਕ ਮਿਲੇਗਾ।" ਲੋਕਾਂ ਨੇ ਤਾੜੀਆਂ ਮਾਰੀਆਂ, ਕੁਝ ਤਾਂ ਹੱਸ-ਹੱਸ ਕੇ ਗਿਰ ਗਏ। ਪਿੰਡ ਦੀ ਪੁਰਾਣੀ ਗੰਭੀਰ ਪਾਰਟੀ ਦੇ ਲੀਡਰ ਭੋਲਾ ਸਿੰਘ ਨੂੰ ਇਹ ਸਭ ਪਸੰਦ ਨਹੀਂ ਆਇਆ। ਉਹ ਚੀਕਿਆ, "ਇਹ ਕੀ ਤਮਾਸ਼ਾ ਹੈ? ਗਧਾ ਵੀ ਹੁਣ ਚੋਣ ਲੜਨਗੇ?" ਚੰਨੀ ਨੇ ਮੀਡੀਆ ਅੱਗੇ ਕਿਹਾ, "ਹਾਂ ਜੀ, ਘੋੜਾ ਤਾਂ ਕਈ ਵਾਰੀ ਹਾਰੇ ਨੇ, ਹੁਣ ਗਧੇ ਦੀ ਵਾਰੀ ਏ।" ਇਹ ਕਲਿੱਪ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਗਈ। ਮੰਗੂ ਇੱਕ ਰਾਤ ਚੰਨੀ ਕੋਲ ਆਇਆ ਤੇ ਕਿਹਾ, "ਯਾਰ, ਲੋਕ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰ ਰਹੇ?" ਚੰਨੀ ਨੇ ਪਿਆਰ ਨਾਲ ਕਿਹਾ, "ਨਹੀਂ ਮੰਗੂ, ਲੋਕ ਤੈਨੂੰ ਪਸੰਦ ਕਰਦੇ ਨੇ। ਤੂੰ ਹਸਾ ਰਿਹਾ ਏਂ, ਤੇ ਜੋ ਹਸਾ ਸਕੇ ਉਹ ਲੋਕਾਂ ਦੇ ਦਿਲ ਜਿੱਤ ਸਕਦਾ ਏ।" ਚੋਣ ਦੇ ਦਿਨ ਪਿੰਡ ਵਿੱਚ ਰੌਲਾ ਰੌਲਾ ਸੀ। ਲੋਕ ਮੰਗੂ ਨੂੰ ਦੇਖ ਕੇ ਹੱਸ ਰਹੇ ਸਨ, ਪਰ ਨਾਲ ਹੀ ਵੋਟ ਪਾ ਰਹੇ ਸਨ। ਇੱਕ ਬਜ਼ੁਰਗ ਨੇ ਕਿਹਾ, "ਜਿਹੜਾ ਸਾਨੂੰ ਹਸਾ ਸਕਦਾ ਏ, ਉਹ ਸਾਡਾ ਦੁੱਖ ਵੀ ਹਲਕਾ ਕਰ ਸਕਦਾ ਏ।" ਰਾਤ ਨੂੰ ਗਿਣਤੀ ਸ਼ੁਰੂ ਹੋਈ। ਭੋਲਾ ਸਿੰਘ ਆਪਣੇ ਦਫ਼ਤਰ 'ਚ ਬੈਠਾ ਸੀ। ਚੰਨੀ ਤੇ ਮੰਗੂ ਬਾਹਰ ਉਡੀਕ ਕਰ ਰਹੇ ਸਨ। ਫਲ ਆਇਆ, ਹੀਰਾ ਪਾਰਟੀ ਜਿੱਤ ਗਈ। ਮੰਗੂ ਨੇ ਜਦ ਨਤੀਜਾ ਸੁਣਿਆ, ਤੁਰੰਤ ਬੋਲਿਆ, "ਹੀਹਾਂ!" ਚੰਨੀ ਹੱਸਦਾ ਹੋਇਆ ਬੋਲਿਆ, "ਹੁਣ ਇਹ ਹੀਹਾਂ ਨਹੀਂ, ਜਿੱਤ ਦਾ ਨਾਅਰਾ ਏ।" ਦੂਜੇ ਦਿਨ ਮੰਗੂ ਗਧੇ ਨੇ ਹਲਫ਼ ਲਿਆ, ਪਿੰਡ ਦਾ ਨਵਾਂ ਪ੍ਰਧਾਨ ਬਣ ਗਿਆ। ਚੰਨੀ ਨੇ ਉਸ ਦੇ ਪਾਸ ਖੜ੍ਹੇ ਹੋ ਕੇ ਐਲਾਨ ਕੀਤਾ, "ਹੁਣ ਤੋਂ ਹਰ ਪਿੰਡ ਵਿੱਚ ਹਾਸਿਆਂ ਦੀ ਸਕੀਮ ਲਾਗੂ ਹੋਵੇਗੀ। ਹਰ ਸ਼ਾਮ ਸਭ ਨੂੰ ਇਕੱਠੇ ਹੱਸਣਾ ਪਵੇਗਾ।" ਲੋਕ ਖੁਸ਼ ਸਨ। ਮੰਗੂ ਨੇ ਆਪਣੇ ਪਹਿਲੇ ਹੁਕਮ ਵਿੱਚ ਕਿਹਾ, "ਗਧਿਆਂ ਨੂੰ ਹੁਣ ਤੋਂ ਕੋਈ ਬੋਝ ਨਹੀਂ ਚੁੱਕਣਾ ਪਵੇਗਾ। ਉਹਨਾਂ ਨੂੰ ਹਫ਼ਤੇ 'ਚ ਦੋ ਛੁੱਟੀਆਂ ਮਿਲਣਗੀਆਂ।" ਸਾਰੇ ਗਧੇ ਇਕੱਠੇ ਹੋ ਕੇ ਹੀਹਾਂ ਕਰਨ ਲੱਗ ਪਏ। ਉਹ ਦਿਨ ਪਿੰਡ ਦੇ ਇਤਿਹਾਸ 'ਚ ਦਰਜ ਹੋ ਗਿਆ। ਸ਼ਹਿਰ ਦੇ ਅਖ਼ਬਾਰਾਂ ਦੇ ਸਿਰਲੇਖ ਬਣੇ, "ਗਧੇ ਦੀ ਜਿੱਤ, ਹੀਹਾਂ ਪਾਰਟੀ ਨੇ ਸਭ ਨੂੰ ਹਸਾ ਦਿੱਤਾ, ਮੰਗੂ ਪ੍ਰਧਾਨ ਹਾਸਿਆਂ ਨਾਲ ਹਕੂਮਤ ਕਰਨ ਵਾਲਾ ਪਹਿਲਾ ਨੇਤਾ।" ਚੰਨੀ ਵੀ ਟੀਵੀ 'ਤੇ ਬੁਲਾਇਆ ਗਿਆ।
ਐਂਕਰ ਨੇ ਪੁੱਛਿਆ, "ਤੁਹਾਡੀ ਪਾਰਟੀ ਦਾ ਰਾਜ਼ ਕੀ ਹੈ?" ਚੰਨੀ ਬੋਲਿਆ, "ਸਾਡਾ ਸਿਧਾਂਤ ਸਾਦਾ ਏ, ਜਿੱਥੇ ਹਾਸਾ ਉੱਥੇ ਆਸਾ।" ਐਂਕਰ ਹੱਸ ਪਈ ਤੇ ਕਹਿੰਦੀ, "ਤੁਸੀਂ ਤਾਂ ਸੱਚਮੁੱਚ ਕਾਮੇਡੀ ਨਾਲ ਇਤਿਹਾਸ ਬਣਾ ਦਿੱਤਾ।" ਪਰ ਕੁਝ ਦਿਨ ਬਾਅਦ ਚੰਨੀ ਦੀ ਇੱਕ ਪੁਰਾਣੀ ਆਦਤ ਜਾਗ ਪਈ, ਚੋਰੀ ਕਰਨ ਦੀ। ਇੱਕ ਰਾਤ ਉਸ ਨੇ ਪਿੰਡ ਦੇ ਦਫ਼ਤਰ ਤੋਂ ਕੇਲੇ ਚੋਰੀ ਕਰ ਲਏ। ਅਗਲੇ ਦਿਨ ਮੰਗੂ ਨੇ ਵੇਖਿਆ, ਕੇਲੇ ਗਾਇਬ। ਉਹ ਚੀਕਿਆ, "ਓਏ ਚੰਨੀ, ਤੂੰ ਫਿਰ ਪੁਰਾਣੀ ਆਦਤ 'ਚ ਪੈ ਗਿਆ!" ਚੰਨੀ ਨੇ ਹੱਸਦਿਆਂ ਕਿਹਾ, "ਮੰਗੂ, ਮੈਂ ਸਿਰਫ਼ ਕਾਲੇ ਧੰਦੇ ਵਾਲਿਆਂ ਤੋਂ ਕੇਲੇ ਵਾਪਸ ਲੈ ਕੇ ਆਇਆ ਹਾਂ। ਇਹ ਕਰਪਸ਼ਨ ਖ਼ਿਲਾਫ਼ ਕਾਰਵਾਈ ਕੀਤੀ ਸੀ।" ਮੰਗੂ ਨੇ ਸਿਰ ਹਿਲਾਇਆ ਤੇ ਕਿਹਾ, "ਚੰਨੀ, ਤੂੰ ਜਿੱਥੇ ਵੀ ਹੋਵੇਂ, ਹਰ ਗੱਲ ਕਾਮੇਡੀ ਬਣਾ ਜਾਂਦਾ ਏਂ।" ਇੱਕ ਸਾਲ ਬਾਅਦ ਪਿੰਡ ਦਾ ਫਿਰ ਮੇਲਾ ਲੱਗਿਆ। ਸਟੇਜ 'ਤੇ ਮੰਗੂ ਪ੍ਰਧਾਨ, ਚੰਨੀ ਮੰਤਰੀ ਤੇ ਸਾਰੇ ਗਧੇ ਖੜ੍ਹੇ ਸਨ। ਚੰਨੀ ਨੇ ਮਾਈਕ ਫੜ ਕੇ ਕਿਹਾ, "ਦੋਸਤੋ, ਅਸੀਂ ਸਾਬਤ ਕਰ ਦਿੱਤਾ ਕਿ ਹੱਸ ਕੇ ਵੀ ਦੁਨੀਆ ਬਦਲੀ ਜਾ ਸਕਦੀ ਹੈ। ਜਿਹੜਾ ਗਧਾ ਹੀਰੋ ਬਣ ਗਿਆ, ਉਹ ਹੁਣ ਪ੍ਰਧਾਨ ਬਣ ਗਿਆ।" ਮੰਗੂ ਨੇ ਮਾਈਕ ਲਿਆ ਤੇ ਕਿਹਾ, "ਹੀਹਾ ਪਾਰਟੀ ਦਾ ਮੰਤਰ ਸਦਾ ਯਾਦ ਰੱਖੋ, ਜੀਵਨ ਜਿੰਨਾ ਵੀ ਔਖਾ ਹੋਵੇ, ਹਾਸਾ ਕਦੇ ਨਾ ਛੱਡੋ।" ਸਾਰੇ ਇਕੱਠੇ ਚੀਕੇ, "ਹੀਹਾ!" ਅਸਮਾਨ ਵਿੱਚ ਪਟਾਕੇ ਛੱਡੇ ਗਏ ਤੇ ਪਿੰਡ ਦੀ ਹਵਾ ਵਿੱਚ ਹਾਸਾ ਹੀ ਹਾਸਾ ਸੀ। ਰਾਤ ਨੂੰ ਚੰਨੀ ਤੇ ਮੰਗੂ ਫਿਰ ਦਰੱਖ਼ਤ ਹੇਠ ਬੈਠੇ ਸਨ। ਚੰਨੀ ਨੇ ਕਿਹਾ, "ਮੰਗੂ, ਜੇ ਕਿਸੇ ਨੇ ਕਿਹਾ ਸੀ ਕਿ ਗਧਾ ਕੁਝ ਨਹੀਂ ਕਰ ਸਕਦਾ, ਅੱਜ ਉਸ ਨੂੰ ਵੀ ਤੂੰ ਹਸਾ ਦਿੱਤਾ।" ਮੰਗੂ ਨੇ ਹੌਲੇ ਨਾਲ ਕਿਹਾ, "ਚੰਨੀ, ਸੱਚੀ ਗੱਲ ਐ। ਜਦ ਤੱਕ ਬਾਂਦਰ ਤੇ ਗਧਾ ਇਕੱਠੇ ਨੇ, ਦੁਨੀਆ ਕਦੇ ਉਦਾਸ ਨਹੀਂ ਰਹੇਗੀ।" ਦੋਵਾਂ ਨੇ ਚੰਦ ਵੱਲ ਵੇਖਿਆ ਤੇ ਇਕੱਠੇ ਆਵਾਜ਼ ਮਾਰੀ, "ਹੀਹਾ ਫ਼ਾਰ ਲਾਈਫ਼!" ਜ਼ਿੰਦਗੀ ਚਾਹੇ ਗਧੇ ਵਾਂਗ ਔਖੀ ਹੀ ਕਿਉਂ ਨਾ ਹੋਵੇ, ਜੇ ਤੁਸੀਂ ਦਿਲ ਖੋਲ੍ਹ ਕੇ ਹੱਸ ਸਕਦੇ ਓ ਤਾਂ ਹਰ ਹਾਰ ਨੂੰ ਜਿੱਤ 'ਚ ਬਦਲ ਸਕਦੇ ਓ। ਇਹ ਸੀ ਜੀ ਅੱਜ ਦੀ ਗਧੇ ਦੀ ਤੇ ਬਾਂਦਰ ਦੀ ਹਾਸਿਆਂ ਭਰੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।